ਇੱਕ ਤਾਂ ਭਾਜੀ ਤੁਸੀਂ ਲੋਈ ਵੀ ਪਾਟੀ ਲਈ ਹੋਈ ਹੈ।
ਹਾਂਜੀ ਹਾਂਜੀ।
ਪਾਟੀ ਲੋਈ ਕੀ ਗੱਲ ਹੈ ਨਹੀਂ?
ਜੋ ਕੁਛ ਹੈਗਾ ਜੀ ਤੁਹਾਡੇ ਸਾਹਮਣੇ।
ਲੋਈ ਵੀ ਨਹੀਂ ਹੈਗੀ, ਪਾਟੀ ਲਈ ਆ। ਆਹ ਸਾਡੇ ਸਿੱਖਾਂ ਦੇ ਹਾਲ ਆ ਜੀ, ਆਹ ਦੇਖੋ ਪਾਟੀ ਲੋਈ ਲਈ ਆ, ਪਾਟੀ ਲੋਈ ਆ, ਸਾਡੇ ਸਿੱਖਾਂ ਦੇ ਹਾਲ ਆ। ਤੇ ਵੀਰ ਨੂੰ ਦਿਖਦਾ ਨਹੀਂ ਆ, ਇੱਕ ਅੱਖ ਪੂਰੀ ਬੰਦ ਆ ਤੇ ਇੱਕ ਅੱਖ ਤੋਂ ਦੋ ਕੁ ਫੁੱਟ ਤੱਕ ਤੁਹਾਨੂੰ ਦਿਖਦਾ ਹਨਾ ਭਾਜੀ?
ਜੀ ਭਾਜੀ।
ਤੇ ਲੇਬਰ ਜਾਂਦੇ ਹੋ ਤੇ ਕੋਈ ਲੈ ਕੇ ਨਹੀਂ ਜਾਂਦਾ?
ਹਾਂਜੀ, ਕਦੇ ਕੋਈ ਲੈ ਜਾਂਦਾ ਵਾ। ਆਹ ਮੁੰਡੇ ਨੂੰ ਨਾਲ ਲੈ ਕੇ ਆਏ ਦੇ ਆ, ਜਿਹੜਾ ਮੁੰਡਾ ਨਾਲ ਆਇਆ ਦਾ ਨਾ, ਇਹਦੇ ਨਾਲ ਹੀ ਦਿਹਾੜੀ ਜਾਈਦਾ ਮਿਸਤਰੀਆਂ ਮਗਰ ਜੀ।
ਅੱਛਾ ਅੱਛਾ ਜੀ। ਅੱਛਾ ਜੀ।
ਤੇ ਇਹ ਵਿਚਾਰਾ ਘਰੋਂ ਲੈ ਜਾਂਦਾ ਕਈ ਵਾਰੀ, ਕਈ ਵਾਰੀ ਘਰੇ ਛੱਡ ਜਾਂਦਾ ਵਾ। ਤੇ ਜਿੱਦਣ ਫਿਰ ਅਗਲੇ ਗਾੜੀ ਠੇਕੇਦਾਰ ਕਹਿ ਦਿੰਦੇ ਨਹੀਂ ਇਹਦੇ ਕਰਨ ਵਾਲਾ ਕੰਮ ਨਹੀਂਗਾ, ਨਾ ਲਿਆਇਓ, ਉਸ ਦਿਨ ਫਿਰ ਨਹੀਂ ਵੀ ਕਰ।
ਵਾਹਿਗੁਰੂ, ਅੱਛਾ ਜੀ। ਉਧਰ ਫਿਰ ਤੁਸੀਂ ਨਹੀਂ ਜਾਂਦੇ।
ਹਾਂਜੀ।
ਤੇ ਆਹ ਸਾਡੇ ਸਿੱਖਾਂ ਦੇ ਹਾਲ ਆ ਕਿ ਪਾਟੀਆਂ ਲੋਈਆਂ ਲੈ ਕੇ ਆਪਾਂ ਖੜੇ ਆ। ਹਾਂਜੀ, ਤੇ ਕਿਸੇ ਨੇ ਕਦੇ ਕਿਹਾ ਨਹੀਂ ਕਿ ਭਾਈ ਤੇਰੀ ਲੋਈ ਪਾਟੀ ਆ ਤੇ ਤੈਨੂੰ ਲੋਈ ਨਵੀਂ ਦੇ ਦਈਏ?
ਮਹਾਰਾਜ ਜੀ ਉੱਪਰੋਂ ਮਜ਼ਾਕ ਹੀ ਆ ਲੋਕਾਂ ਦਾ ਜੀ।
ਮਜ਼ਾਕ ਕਰਦੇ ਆ।
ਬੱਚੇ ਨਿੱਕੇ ਕੋਈ ਨਿੱਕੇ ਆ। ਬੱਚੇ ਛੋਟੇ ਆ ਜੀ।
ਅੱਛਾ ਜੀ।
ਅਸੀਂ ਇਹ ਚਾਹੁੰਦੇ ਕਿ ਜਿੱਦਾਂ ਆਹ ਰੇਹੜੀ ਨਹੀਂ ਹੁੰਦੀ ਚੌ ਰੁਪਈਆਂ ਵਾਲੀ, ਬਰਗਰਾਂ ਬੁਰਗਰਾਂ ਵਾਲੀਆਂ ਜਿਹੋ ਜੀ, ਉਹ ਹਾਂਜੀ, ਉਹੋ ਜਿਹੀ ਸਾਨੂੰ ਦਿੱਤੀ ਜਾਵੇ।
ਅੱਛਾ, ਉਹ ਜਿਹੜੀ ਲਾ ਲਈ ਹੈ। ਹਾਂ,
ਨਿਗਾਹ ਉਹ ਖਰਾਬ ਹੋ ਗਈ ਤੇ ਇਹ ਭੁੱਖੇ ਭੁੱਖੇ ਮਰਨ ਦਾ।
ਤੁਸੀਂ ਮਹਾਰਾਜ ਨੂੰ ਕਹਿਣਾ ਵਾ ਤੁਸੀਂ ਇਤਨਾ ਕਿ ਮਹਾਰਾਜ ਮੈਨੂੰ ਲੋਕ ਇਸ ਤਰ੍ਹਾਂ ਕਹਿੰਦੇ ਆ ਕਿ ਹੁਣ ਇਹਨੂੰ ਦਿਖਦਾ ਨਹੀਂ ਤੇ ਹੁਣ ਇਹ ਭੁੱਖਾ ਮਰਦਾ ਪਿਆ ਵਾ। ਠੀਕ ਹੈ ਨਾ ਭਾਜੀ, ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਹਿਣਾ ਹੈਗਾ। ਇਹ ਅੰਨਾ ਕਹਿੰਦੇ ਪਏ ਨਾ ਤੁਹਾਨੂੰ, ਦਿਖਦਾ ਨਹੀਂ ਅੱਖਾਂ ਤੁਹਾਨੂੰ, ਉਹਨਾਂ ਨੂੰ ਜਵਾਬ ਦੇਣਾ ਪੈਣਾ, ਭਾਵੇਂ ਕੋਈ ਵੀ ਆ, ਉਹਨਾਂ ਨੂੰ ਜਵਾਬ ਦੇਣਾ ਪੈਣਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ। ਗਰੀਬਾਂ ਜੀ, ਆ ਥੋੜੀ ਜਿਹੀ ਮਾਇਆ ਜੇ, ਇਹ ਤੁਹਾਡੇ ਕੰਮ ਦੇ ਚਾਲੂ ਕਰਨ ਵਾਸਤੇ। ਠੀਕ ਆ ਜੀ। ਹਾਂਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂ, ਤੇ ਬਾਕੀ ਭਾਜੀ ਇਸ ਰੇਹੜੀ ਤੇ ਤੁਸੀਂ ਆਪਣਾ ਕੰਮ ਚਾਲੂ ਕਰੋ, ਮਾਇਆ ਤੁਹਾਡੇ ਕੋਲ ਆ ਗਈ ਆ ਤੇ ਤੁਸੀਂ ਸ਼ੁਰੂਆਤ ਕਰੋ, ਅਸੀਂ ਫਿਰ ਆਉਂਦੇ ਜਾਂਦੇ ਤੁਹਾਨੂੰ ਮਿਲ ਕੇ ਜਾਵਾਂਗੇ। ਬਾਕੀ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। Nirvair Singh ਨੇ ਕੁਛ ਨਹੀਂ ਕੀਤਾ, ਤੁਹਾਡੇ ਗੁਰੂ ਨੇ ਹੀ ਭੇਜਿਆ ਸਾਰਾ ਕੁਝ। ਜੋ ਵੀ ਪੈਸੇ ਤੁਹਾਡੇ ਕੋਲ ਆਏ ਆ, ਜੋ ਰੇਹੜੀ ਹੈ, ਇਹ ਤੁਹਾਡੇ ਸਤਿਗੁਰੂ ਨੇ ਦਿੱਤੀ ਹੈ। ਠੀਕ ਹੈ ਭੈਣੇ, ਚਲੋ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।